ਬਲਦੇਵ ਸਿੰਘ ਜਿਹੜੇ ਬੇٹے ਦੀ ਡੈਥ ਹੋਈ ਉਹਤੇ ਕੀ ਕਹਿਣਾ ਜਾਨੇ ਉਹ ਕੀ ਮੰਗ ਕਰ ਤੁਸੀਂ ਉਹਨੂੰ ਜੀ ਉਹਦਾ ਸਾਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ ਉਹ ਸਾਡੇ ਕੋਲ ਗੱਲ ਵੀ ਕਰਦਾ ਸੀ ਤੇ ਪਰ ਉਹਨੂੰ ਉਹ ਮਾਨਸਿਕ ਤੌਰ ਤੇ ਬਹੁਤ ਜਿਆਦਾ ਟੌਰਚਰ ਕੀਤਾ ਤੇ ਹੁਣ ਸਾਨੂੰ ਕਬਰ ਮਿਲੀ ਆ ਵੀ ਉਹਨੇ ਸੁਸਾਇਡ ਕੀਤਾ ਪਰ ਸਾਨੂੰ ਉਹ ਤੋਂ ਪਤਾ ਨਹੀਂ ਇਹ ਨਹੀਂ ਕਰ ਨਹੀਂ ਸਕਦਾ ਵੀ ਉਹ ਬਹੁਤ ਸਟਰੋਂਗ ਮੁੰਡਾ ਸੀਗਾ ਪਰ ਇਹਨਾਂ ਨੇ ਜਿਆਦਾ ਟੌਰਚਰ ਕਰਕੇ ਤੇ ਉਸ ਉਸ ਦਾ ਕਰ ਨਹੀਂ ਸਕਦਾ ਸੀ ਪਰ ਉਸ ਸਾਨੂੰ ਸ਼ੱਕ ਲੱਗਦਾ ਵੀ ਉਹਨੂੰ ਉਹਦਾ ਮਰਡਰ ਹੋਇਆ ਹੈ ਇਹਦੀ ਜਾਂਚ ਕੀਤੀ ਜਾਵੇ ਤੁਹਾਨੂੰ ਇਨਸਾਫ ਮਿਲੇ ਮੇਰਾ ਨਾਮ ਸੁਖਦੇਵ ਖਰ ਮੇਰੇ ਬ੍ਰਦਰ ਦਾ ਨਾਮ ਹਰਪ੍ਰੀਤ ਸਿੰਘ ਤੇ ਉਹ ਹਾਂਗਕਾਂਗ ਵਿਆਹ ਕਰਾ ਕੇ ਗਿਆ ਸੀਗਾ ਉਧਰ ਤਾਂ ਸਾਰਾ ਹਾਂਗਕਾਂਗ ਦਾ ਪੀਆਰ ਪਰਿਵਾਰ ਸੀਗਾ 1 ਸਾਲ ਉਹਦੇ ਵਿਆਹ ਨੂੰ ਹੋਇਆ ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ ਉਸ ਤੋਂ 6 ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਨੂੰ ਲੈਣ ਆਈ ਸੀ ਉਸ ਤੋਂ ਬਾਅਦ ਜਦੋਂ ਜੁਲਾਈ ਦੇ ਵਿੱਚ ਚਲੇ ਗਏ ਆ ਤਾਂ ਉੱਥੇ ਜਾ ਕੇ ਉਹ ਸਾਰੇ ਪਰਿਵਾਰ ਆ ਜਿਹੜਾ ਉਹਨਾਂ ਨੇ ਆਪ ਦਾ ਨਜ਼ਾਰਾ ਸਭ ਕੁਤਾ ਉਹਨਾਂ ਦਾ ਬਦਲ ਗਿਆ ਸੀ ਇਹਦੇ ਪ੍ਰਤੀ ਵਰਤਾਓ ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਉਹਨੂੰ ਟੌਰਚਰ ਕਰਦੇ ਰਹੇ ਫਿਰ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰਿਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਇਹਨਾਂ ਦੀ ਇਸ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ ਰਿਸੈਟਰਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਬਾਹਰ ਚਲੇ ਗਏ ਸੀ। ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਕਿ ਅਸੀਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ ਵੀ ਅਸੀਂ ਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ। ਤੇ ਵੀ ਸਾਡੀ ਜ਼ਿੰਮੇਵਾਰੀ ਆ। ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਆ। ਤੁਹਾਡੇ ਬਰਾਬਰ ਇਸ ਤਰ੍ਹਾਂ ਦਾ ਕੁਝ ਕਦੇ ਵੀ ਨਹੀਂ ਹੋਊਗਾ। ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ 10-15 15 ਦਿਨ ਇਕੱਠੇ ਰਹੇ। ਪਰ ਉਹਨਾਂ ਨੇ ਉੱਥੇ ਜਾ ਕੇ ਦਾ ਰੂਪ ਬਦਲ ਲਿਆ ਵੀ ਤੁਸੀਂ ਉਧਰ ਜਾ ਕੇ ਸਾਡੇ ਸਾਡੇ ਰਿਸ਼ਤੇਦਾਰਾਂ ਚ ਸਾਡੀਆਂ ਗੱਲਾਂ ਦਸੀਆਂ ਜਾਂ ਕੁਝ ਵੀ ਕੀਤਾ ਤੇ ਅਸੀਂ ਤੁਹਾਨੂੰ ਹਣਾ ਤੈਨੂੰ ਇੱਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਹਾਂ ਤੇ ਉਸ ਤੋਂ ਬਾਅਦ ਉਹਨੇ ਇਹ ਲੱਗ ਰਹਿਣ ਲੱਗ ਪਏ ਇਹਨਾਂ ਦੇ ਆਪਸ ਵਿੱਚ ਡਿਸਪਿਊਟ ਹੋ ਗਿਆ ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ ਕੁੜੀ ਦਾ ਭਰਾ ਕੁੜੀ ਦੀ ਮਦਰ ਫਾਦਰ ਇਵਨ ਕੇ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਤੋਂ 1 ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ ਫਿਰ ਇਹ ਵੀ ਮੇਰੀ ਛੋਟੀ ਸਿਸਟਰ ਵੀ ਉਧਰ ਆ ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਝ ਕਰਵਾ ਦਾਂਗੇ ਇਹਨੂੰ ਕਹਿੰਦੇ ਸੀ ਇਸ ਚਾਈਨੋ ਇਸ ਪੀਪਲਸ ਨੂੰ ਬੁਲਾ ਕੇ ਅਸੀਂ ਤੈਨੂੰ ਮਰਵਾ ਦਾਂਗੇ ਤੇਰੀ ਸਿਸਟਰ ਨੂੰ ਕੁਝ ਕਰਵਾਵਾਂਗੇ ਇਸ ਤਰ੍ਹਾਂ ਦੀਆਂ ਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ ਇਹਨਾਂ ਦਾ ਡਿਸਪਿਊਟ ਚੱਲ ਗਿਆ ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਉਹ ਚਾਹੁੰਦੇ ਸੀ ਚਲੋਵੇਂ ਇਸ ਵਿੱਚ ਐਡਜਸਟ ਕਰ ਲੈਣਾ ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ ਹੁਣ ਜਿਹੜੀ ਸਾਨੂੰ ਖਬਰ ਮਿਲੀ ਆ ਇਹਨੂੰ ਗਏ ਨੂੰ ਤਿੰਨ ਚਾਰ ਚਾਰ ਮਹੀਨੇ ਹੋਏ ਆ ਤੇ ਵੀ ਉਨੇ ਸੁਸਾਈਡ ਕਰ ਲਿਆ ਸਾਨੂੰ ਇਹ ਖਬਰ ਮਿਲੀ ਇਹਨੇ 16 16 ਜਨਵਰੀ ਨੂੰ ਸਾਨੂੰ ਸ਼ਾਮ ਨੂੰ ਖਬਰ ਮਿਲੀ ਆ ਵੀਰ ਜਿੱਦ ਨੇ ਫਾਇ ਲੈ ਲਿਆ ਤੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ ਤੇ ਪਰ ਜੋ ਵੀ ਉਹਦੀ ਹਾਲਤ ਹੈ ਜੇ ਹਾਲਤ ਦੇ ਵਿੱਚ ਉਹਦੀ ਸਾਨੂੰ ਬਾਡੀ ਮਿਲੀ ਆ ਉਹਦੇ ਕੱਪੜੇ ਫਟੇ ਹੋਏ ਆ ਉਹ ਨਵੇਂ ਕੱਪੜਿਆਂ ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ ਉਥੋਂ ਆਇਆ ਹੋਣੀ ਵੀਡੀਓ ਰਿਕਾਰਡ ਕੀਤੀਆਂ ਸਾਡੇ ਕੋਲ ਵੀਡੀਓਜ਼ ਹੈ ਉਹਨਾਂ ਦੀਆਂ ਜਿਹਨੇ ਉਹਨਾਂ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਜ ਕੀਤਾ ਇਹਨਾਂ ਨੇ ਮੈਨੂੰ ਇੰਜ ਕੀਤਾ ਪੇਰੀ ਉਹਨਾਂ ਦੇ ਜਿਹੜੇ ਉਹਨਾਂ ਨੇ ਉਹ ਇਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ 1 ਮਿਲੀਅਨ ਡਾਲਰ ਦੀ ਜਾਂ ਉਹਨੂੰ ਧਮਕੀਆਂ ਦੇ ਰਹੀ ਸੀ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਹਨ ਇਹਨਾਂ ਦੇ ਖਿਲਾਫ ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆਵੇ ਉਹ ਜਿਹੜਾ ਉਹ ਆਉ ਹੋਈ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਉੱਥੇ ਕੋਈ ਉਹਨੇ ਸੁਸਾਇਟੀ ਨਹੀਂ ਕੀਤਾਗਾ ਉਹਦੇ ਨਾਲ ਕੁਝ ਹੋਇਆ ਉਹਨੂੰ ਉਹਦੇ ਨਾਲ ਕਤਲ ਕੀਤਾ ਗਿਆ ਫਿਲਹਾਲ ਉਹਦੀ ਬਾਡੀ ਉੱਥੇ ਜਾਂਦਾ ਪੋਸਟਮਾਰਟਮ ਵਗੈਰਾ ਹੋ ਗਿਆ ਕਨਸੂਲ ਨੂੰ ਕੋਈ ਇਨਫਰਮੇਸ਼ਨ ਦੰ ਦਿੱਤੀ ਗਈ ਉਹਦੀ ਬੋਡੀ ਹਜੇ ਵੀ ਉੱਥੇ ਹੈ ਜੀ ਉਹਦੀ ਅੱਜ ਪਿਛਲੇ ਵੀਰਵਾਰ ਦੀ ਗੱਲ ਆ ਜੀ ਇੱਕ ਹਫਤਾ ਹੋ ਗਿਆ ਆ ਉਹਦੀ ਮੌਤ ਨੂੰ ਤੇ ਉਹਦੀ ਬੋਡੀ ਹਜੇ ਕੁਝ ਵੀ ਉਹਦਾ ਕੋਈ ਪੋਸਟਮਾਰਟਮ ਨਹੀਂ ਹੋਇਆ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀਗੀ ਉਧਰ ਲਈ ਜਿਹੜੇ ਰੂਲਸ ਆ ਉਧਰਲੀ ਪੁਲਿਸ ਆ ਕੋਈ ਵੀ ਸਾਨੂੰ ਉਹਨਾਂ ਨਾਲ ਕੁਝ ਵੀ ਨਹੀਂ ਮੰਨ ਕੇ ਜੋ ਮੇਰੀ ਭੈਣ ਵੱਲੋਂ ਐਫ ਆਈ ਆਰ ਫਰਸਟ ਰਿਪੋਰਟ ਆ ਉਹ ਵੀ ਹਜੇ ਤੱਕ ਉੱਤੇ ਫਾਈਲ ਨਹੀਂ ਕੀਤੀ ਗਈਗੀ ਤੇ ਕੋਈ ਵੀ ਉਹ ਇਨਫੋਰਮੇਸ਼ਨ ਜੋ ਇਹ ਵੀਡੀਓਜ਼ ਵਗੈਰਾ ਜੋ ਨੂੰ ਚਾਹੀਦੇ ਆ ਕੋਈ ਉਹ ਨਹੀਂ ਮਿਲ ਰਹੀ ਕੁਝ ਹਾਂਜੀ ਜਦੋਂ ਤੁਹਾਨੂੰ ਕਾਲ ਕਰਦਾ ਸੀ ਹਰਪੀਟ ਤੁਹਾਨੂੰ ਦੱਸਦਾ ਸੀਗਾ ਕਿ ਉਹਨੂੰ ਮੈਂਟਲੀ ਪਰੇਸ਼ਾਨ ਕੀਤਾ ਜਾ ਰਿਹਾ ਹੈ ਜਾਂ ਉਹਨਦੇ ਅਕਸੈਸ ਕਿਸੇ ਕਿਸੇ ਦਾ ਉਹ ਕਿ ਕਿਸ ਤਰ੍ਹਾਂ ਦੀ ਕੋਈ ਗੱਲ ਕੀਤੀ ਉਹਨੇ ਕਦੀ ਤੁਹਾਨੂੰ ਹਾਂਜੀ ਉਹ ਸਾਨੂੰ ਇੱਕ ਇੱਕ ਗੱਲ ਦੱਸਦਾ ਸੀਗਾ ਵੀ ਉਹ ਮੈਨੂੰ ਇੰਜ ਕਹਿੰਦੇ ਆਈਵਨ ਕਿ ਉਹਨੇ ਸਾਰੀਆਂ ਜੋ ਰਿਕਾਰਡਸ ਵੀਡੀਓ ਰਿਕਾਰਡਿੰਗ ਉਹਦੇ ਕੋਲ ਇੰਨੇ ਕਾ ਜ਼ਿਆਦਾ ਉਹਨਾਂ ਦੇ ਅਗੇਂਸਟ ਸਬੂਤ ਸੀਗੇ ਵੀ ਉਹਨੇ ਸਾਰੇ ਵੀਡੀਓ ਆਡੀਓ ਵੀਡੀਓ ਰਿਕਾਰਡਸ ਕਾਲਸ ਤਦ ਜੇ ਉਹ ਆਪਸ ਵਿੱਚ ਵੀ ਜੋ ਗੱਲਾਂ ਕਰਦੇ ਸੀ ਨਾ ਵੀ ਕਈ ਵਾਰੀ ਉਹ ਇਹ ਰਿਕਾਰਡ ਕਰ ਲੈਂਦਾ ਸੀਗਾ ਇਹ ਸਾਰੀਆਂ ਸਾਡੇ ਫੋਨਾਂ ਤੇ ਭੇਜੀਆਂ ਹੁੰਦੀਆਂ ਉਹਨੇ ਵੀ ਮੰਨ ਕੇ ਪੈਨ ਡਰਾਈਵ ਦੇ ਵਿੱਚ ਪਾ ਕੇ ਪ੍ਰੋਪਰ ਸਬੂਤ ਵੀ ਰੱਖੇ ਹੋਏ ਸੀ ਉਹਨਾਂ ਨੂੰ ਪਤਾ ਵੀ ਸੀ ਉਹਨਾਂ ਨੂੰ ਇਸੇ ਚੀਜ਼ ਦੀ ਪ੍ਰੋਬਲਮ ਵੀ ਸੀਗੀ ਵੀ ਅਸੀਂ ਵੀ ਇਹਨਾਂ ਨੂੰ ਕੁਝ ਕਰ ਨਹੀਂ ਸਕਦੇ ਵੀ ਸਾਡੇ ਅਗੇਂਸਟ ਕਿਉਂਕਿ ਜੋ ਵੀ ਉਹਦੇ ਖਿਲਾਫ ਹੋ ਕਾਰਵਾਈ ਕਰਨ ਕਰਨੀ ਸੀ ਅਸੀਂ ਤੇ ਉਹ ਸਾਰੇ ਸਬੂਤ ਸੀਗੇ ਹਰਪ੍ਰੀਤ ਕੋਲ ਤੇ ਸੁਸਾਈਡ ਕਰਨ ਦੀ ਤਾਂ ਉਹਦੀ ਕੋਈ ਇੰਨੀ ਹੈ ਨਹੀਂ ਸੀ ਵੀ ਉਹ ਸੁਸਾਈਡ ਕਰੂ ਜਿਹਦੇ ਬੱਚੇ ਕੋਲ ਇੰਨੇ ਸਾਰੇ ਸਬੂਤ ਹੋਣ ਆਉਂਦੇ ਸਾਰੇ ਦੇ ਖਿਲਾਫ ਤੇ ਉਹ ਉਹਨਾਂ ਨੇ ਬਹੁਤ ਹੀ ਜ਼ਿਆਦਾ ਉਹਨੂੰ ਕੁਝ ਉਹ ਬੁਲਾਇਆ ਹੁੰਗੇ ਤੇ ਉਹ ਗਿਆ ਏ ਉਸ ਤੋਂ ਬਾਅਦ ਆ ਕੇ ਉਹਨੇ ਇਸ ਤਰ੍ਹਾਂ ਦਾ ਕੁਝ ਘਰੇ ਵਾਪਰਿਆ ਵਾ ਤੇ ਉਹਦੇ ਕੋਈ ਇਸ ਤਰ੍ਹਾਂ ਸਾਰਾ ਉਹ ਸ਼ੱਕੀ ਹਾਲਤਾ ਸਾਨੂੰ ਕੋਈ ਵੀ ਸਾਨੂੰ ਯਕੀਨੀ ਹੈ ਨਹੀਂ ਵੀ ਉਹਨੇ ਸੁਸਾਈਡ ਕੀਤਾ ਜਾਣੇ ਕੀ ਕੋਈ ਮੰਨ ਕੀ ਜਾਂਦੇ ਅਸੀਂ ਚਾਹੁੰਦੇ ਹਾਂ ਜੀ ਸਾਡੇ ਬੇਟੇ ਨੂੰ ਇਨਸਾਫ ਮਿਲੇ ਹੁਣ ਉੱਥੇ ਸਾਡੀ ਜਿਹੜੀ ਸੁਣਵਾਈ ਹੋਵੇ ਮੇਰੀ ਸਿਸਟਰ ਆਲਰੇਡੀ ਉੱਥੇ ਹੀ ਹੈ ਪਰ ਉਹ ਬੈਠੀ ਹੋਈ ਆ ਤੇ ਉਹ ਰੋਜ਼ ਜਾਂਦੀ ਆ ਸਭ ਕੁਝ ਉਹ ਕਰ ਰਹੀ ਆ ਪਰ ਉਹਨੂੰ ਕੋਈ ਹਜੇ ਤੱਕ ਵੀ ਉਹਦਾ ਪੋਸਟਮਾਰਟਮ ਤੱਕ ਵੀ ਨਹੀਂ ਹੋਇਆ ਕੋਈ ਉਹਦੀ ਥੋੜੀ ਇੱਥੇ ਲਿਆਂਦੀ ਕੋਈ ਚੈਲੰਜ ਪ੍ਰੋਸੀਜਰ ਹਾਂਜੀ ਉਹ ਡੈੱਡ ਬਡੀ ਇੱਥੇ ਲਾਉਣ ਲਿਓ ਉਹਨੇ ਉਹ ਵੀ ਉਹਨੇ ਐਪਲੀਕੇਸ਼ਨਸ ਦਿੱਤੀਆਂ ਹੋਈਆਂ ਪਰ ਜੇ ਅਸੀਂ ਤੁਹਾਨੂੰ ਜਿਹੜੀ ਤੁਹਾਨੂੰ ਦੱਸ ਸਕੀਏ ਵੀ ਆਜ ਤੋ ਤੱਕ ਕਾਰਵਾਈ ਪਹੁੰਚੀ ਆ ਉਹ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸਾਨੂੰ ਕੁਝ ਨਹੀਂ ਪਤਾ ਵੀ ਕਿੱਥੋਂ ਤੱਕ ਕੋਈ ਗੋਸ਼ ਪਹੁੰਚਿਆ ਵੀ ਕੀ ਹੋ ਰਿਹਾ ਉਹ ਸਾਨੂੰ ਕੁਝ ਨਹੀਂ ਪਤਾ ਕੁਝ ਦੱਸ ਨਹੀਂ ਰਹੇ ਉੱਥੇ ਸਾਨੂੰ